ਅੱਛਾ, ਏਸੀ ਵਾਲੇ ਕਮਰੇ ਨੂੰ ਜਿੰਦਾ ਲਾ ਕੇ ਚਲੀ ਗਈ ਵੀ ਕਿਤੇ ਬੇਬੇ ਏਸੀ ਵਾਲੇ ਕਮਰੇ 'ਚ ਨਾ 4 ਦਿਨ ਪੈ ਜਾਵੇ, ਹੈਂ। ਮੈਂ ਤਾਂ ਉੱਦਣ ਹੀ ਦੇਖ ਲਈ ਸੀ ਭੈਣੇ, ਜਦ ਤੱਕ ਗੋਲੀਆਂ ਦਾ ਪੱਤਾ ਮੂਹਰੇ ਕੀਤਾ ਸੀ ਵੀ ਗੋਲੀਆਂ ਲਿਆ ਦੇ, ਕਿਵੇਂ ਤੈਨੂੰ ਭੱਜ ਕੇ ਪਈ ਸੀ। ਨਾ ਭਾਈ ਦੇਖ, ਇਸ ਗੱਲ ਨੂੰ ਤਾਂ ਮੇਰੀ ਨੂੰਹ ਤਾਂ ਬਹੁਤ ਚੰਗੀ ਆ, ਆਪਾਂ ਐਵੇਂ ਕਿਉਂ ਕਹੀਏ। ਹਾਂ। ਅੱਛਾ, ਮੰਜਾ ਵੀ ਨਹੀਂ ਛਾਵੇਂ, ਧੁੱਪੇ ਤੋਂ ਛਾਵੇਂ ਕਰਦੀ। ਦੱਸ, ਫਿਰ ਕੀ ਕੀਤਾ ਜਾਵੇ? ਮੁੰਡੇ ਨੂੰ ਫੋਨ ਕਰਕੇ ਕਹਿ ਦੇ। ਅੱਛਾ, ਕੰਮ ਤੋਂ ਵਿਹਲਾ ਬੈਠਾ। ਦੱਸ, ਫੇਰ ਤਾਂ ਬਹੁਤ ਔਖਾ ਭੈਣੇ, ਫੇਰ ਕੀ ਕੀਤਾ ਜਾਵੇ ਹੁਣ? ਹਾਂ, ਭਾਈਏ ਨਾਲ ਗੱਲ ਹੋਈ ਸੀ? ਕੀ ਕਹਿੰਦਾ? ਅੱਛਾ, ਕਹਿੰਦੀ ਵੀ ਜਵਾਕ ਉੱਥੇ ਪੜ੍ਹਨ ਲਾਉਣੇ ਨੇ ਖੰਨੇ। ਦੱਸ ਭੈਣੇ, ਖੰਨਾ ਕਿੱਥੇ? ਹਾਏ ਮੈਂ ਮਰ ਜਾਂ, ਕਾ ਤੁਸੀਂ ਮਿਲਣ ਜਾਇਆ ਕਰੋਗੇ, ਹੈਂ? ਅੱਛਾ, ਕਹਿੰਦੀ ਵਧੀਆ ਸਕੂਲ ਆ ਕੋਈ। ਆ ਸੁਣਿਆ ਤਾਂ ਮੈਂ ਵੀ ਆ ਵੀ ਬਹੁਤ ਵਧੀਆ, ਪਰ ਨਾ ਭਾਈ ਦੇਖ, ਅਸੀਂ ਤਾਂ ਆਪਦੇ ਕੋਲ ਹੀ ਜਵਾਕ ਪੜ੍ਹਨ ਲਾਏ ਹੋਏ ਨੇ, ਸਾਡੀ ਬਹੂ ਨਹੀਂ ਐ ਕੁਛ ਵੀ ਕਹਿੰਦੀ ਹੈਗੀ। ਹਾਂ, ਫਿਰ ਦੂਜੀ ਗੱਲ ਇਹ ਆ, ਹੁਣ ਉਹਨੂੰ ਵੀ ਸਮਝ ਸਾਰੀ ਆ ਵੀ ਭਾਈ ਘਰ ਦੇ ਵਿੱਚ ਕੌਣ ਕਮਾਊ, ਇੱਕ ਇਕੱਲਾ ਬਜ਼ੁਰਗ ਬੰਦਾ ਵਾ, ਹੈ ਕਿ ਨਹੀਂ? ਹਾਂ, ਇਹ ਤਾਂ ਫਿਰ ਉਹਨੂੰ ਵੀ ਇਹ ਸੋਚਣਾ ਚਾਹੀਦਾ ਵੀ ਦੇਖ ਹੁਣ ਮੁੰਡੇ ਨੂੰ ਕੰਮ ਨਹੀਂ ਮਿਲਿਆ ਹੈਗਾ, ਹੈਂ, ਕਿੰਨੇ ਕਿੰਨੇ ਲੱਖ ਲਾ ਕੇ ਗਿਆ ਵਾ? ਦੱਸ, 35 ਲੱਖ। ਨੀ ਮੈਂ ਮਰ ਜਾ, ਬੋਰੀ ਭਰਦੀ ਆ ਭੈਣੇ ਪੈਸਿਆਂ ਦੀ, ਹੈਂ। ਫਿਰ ਮੁੰਡੇ ਵੀ ਭੈਣੇ ਕੰਮ ਨਹੀਂ ਇੱਧਰ ਕਰਦੇ, ਇੱਧਰ ਕਰ ਲਿਆ ਕਰਨ। ਚੱਲ ਮੈਂ ਮੰਨਦੀ ਹਾਂ ਨੌਕਰੀਆਂ ਨਹੀਂ ਮਿਲਦੀਆਂ ਭੈਣੇ, ਹੋਰ ਕਾਰੋਬਾਰ ਬਥੇਰੇ ਨੇ। ਹਾਂ, ਆ ਦੇਖ ਲੈ ਲੋਕ ਛੋਟੇ ਛੋਟੇ ਕਾਰੋਬਾਰ ਕਰਕੇ ਕਿੰਨੀ ਵਧੀਆ ਆਪਣੀ ਰੋਟੀ ਖਾਂਦੇ ਨੇ। ਹਾਂ, ਇੱਕ ਆਪਣੇ ਮੁੰਡੇ ਨੇ ਚੱਲ ਕੈਨੇਡਾ, ਚੱਲ ਕੈਨੇਡਾ ਹੋਈ ਪਈ ਆ। ਹਾਂ ਭੈਣੇ, ਗੂਠੇ ਲਾ ਲਾ ਜਾਈ ਜਾਂਦੇ ਨੇ, ਕੀ ਕਰੂ ਕੋਈ ਮਾਂ ਬਾਪ ਵੀ ਕੀ ਕਰਨ ਫਿਰ, ਪਿੱਛੋਂ ਇਹੋ ਜਿਹੀਆਂ ਚੜੇਲਾਂ ਦੁਖੀ ਕਰਦੀਆਂ ਨੇ। ਦੱਸ, ਹਾਏ ਮੈਂ ਮਰ ਜਾਂ। ਅੱਛਾ, ਸਾਰੇ ਕੱਪੜੇ ਵੀ ਲੈ ਗਈ, ਸੋਨਾ ਵੀ ਲੈ ਗਈ। ਫਿਰ ਤੂੰ ਉਹਦੇ ਮਾਂ ਬਾਪ ਨੂੰ ਫੋਨ ਕਰ ਦਿੰਦੀ। ਤੂੰ ਇੱਕ ਵਾਰੀ ਮੁੰਡੇ ਨੂੰ ਫੋਨ ਕਰ ਦੇ ਕਿ ਭਾਈ ਬਹੂ ਪੇਕੇ ਹੀ ਰਹਿਣਾ ਚਾਹੁੰਦੀ ਆ। ਜੇ ਮੁੰਡਾ ਕਹੂ ਠੀਕ ਆ ਤਾਂ ਭਾਈ ਕੋਈ ਨਾ ਉੱਥੇ ਪੜ੍ਹਨ ਲਾ ਦਿਓ। ਜੇ ਮੁੰਡਾ ਕਹੂ ਵੀ ਇੱਕ ਵਾਰੀ ਜਾ ਕੇ ਲੈ ਆਓ, ਮੈਂ ਤੁਹਾਡੇ ਨਾਲ ਚੱਲੂੰਗੀ, ਹੈ ਕਿ ਨਹੀਂ? ਹਾਂ, ਇਹੀ ਕਰ ਸਕਦੇ ਮੈਂ, ਹੋਰ ਤਾਂ ਹੁਣ ਮੈਂ ਕੁਛ ਨਹੀਂ ਕਰ ਸਕਦੀ। ਸਮਝਾ ਹੀ ਸਕਦੇ ਹਾਂ ਆਪਾਂ ਬੱਚਿਆਂ ਨੂੰ, ਹੈਂ। ਖਬਰਾਂ ਕੋਈ ਖਾਨੇ 'ਚ ਗੱਲ ਪਈ ਜਾਵੇ ਇਹੋ ਜਿਹੀ। ਐ ਤਾਂ ਕੁੜੀ ਵਧੀਆ ਘਰੋਂ ਆ, ਮੈਨੂੰ ਪਤਾ, ਵਧੀਆ ਪਰਿਵਾਰ ਆ। ਇੱਕ ਭਰਾ ਤਾਂ ਉਹਦਾ ਵਕੀਲ ਆ, ਹਾਂ, ਦੂਜਾ ਡਾਕਟਰ ਆ। ਹਾਂ, ਤਿੰਨ ਭਰਾ ਨੇ। ਅੱਛਾ, ਉਹ ਖੇਤੀ ਕਰਦਾ। ਅੱਛਾ, ਠੀਕ ਆ, ਠੀਕ ਆ, ਠੀਕ ਆ। ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਕਿਤੇ ਦੋ ਹੀ ਨੇ।
ਅੱਛਾ, ਦੂਜੀ ਭੈਣ ਕੈਨੇਡਾ ਦੇ ਵਿੱਚ ਆ, ਹੈਂ? ਹਾਂ। ਅੱਛਾ, ਉਹਨੇ ਮਾਂ ਬਾਪ ਸੱਦ ਲਏ। ਕੀ ਗੱਲ ਹੈ, ਮੁੰਡਾ ਵਿਆਹਿਆ ਨਹੀਂ ਹੋਇਆ? ਅੱਛਾ, ਦੱਸ, ਬਹੂ ਦਾ ਤਲਾਕ ਹੋ ਗਿਆ ਹੈ। ਫਿਰ ਤਾਂ ਹੀ ਭੈਣੇ ਕਹਿੰਦੀ ਹੋਊ ਵੀ ਮੈਂ ਉੱਥੇ ਬੈਠ ਕੇ ਰੋਟੀ ਪਕਾਈ ਜਾਊਂ ਉਹਦੀ। ਹੁਣ ਆਹ ਵਿਚਲੀਆਂ ਗੱਲਾਂ ਦਾ ਭੈਣੇ ਕੀ ਪਤਾ ਲੱਗਦਾ ਕਿਸੇ ਨੂੰ। ਸਾਡੀ ਬਹੂ ਤਾਂ ਭਾਈ ਇਸ ਗੱਲ ਨੂੰ ਬਹੁਤ ਸਿਆਣੀ ਆ। ਦੇਖ, ਐਵੇਂ ਕਿਉਂ ਕਹੀਏ, ਬੜਾ ਵਧੀਆ ਢੰਗ ਨਾਲ ਰਹਿੰਦੀ ਆ। ਦੇਖ, ਮੈਂ ਕਦੇ ਉੱਠ ਕੇ ਤੜਕੇ ਚਾਹ ਨਹੀਂ ਧਰੀ, ਕੁਛ ਨਹੀਂ। ਹਾਂ ਹਾਂ, ਠੀਕ ਆ, ਜਵਾਕ ਦੇ ਨਾਲ ਕੰਮ ਜ਼ਰੂਰ ਕਰਵਾ ਦਈਦਾ। ਹਾਂ ਬਈ, ਹਾਂ, ਵਧੀਆ ਜਵਾਕਾਂ ਨੂੰ ਨਵ੍ਹਾ ਧਵਾ ਕੇ ਸਕੂਲ ਤੋਰਦੀ ਆ, ਕੱਪੜਾ ਲੀੜਾ ਧੋਂਦੀ ਆ, ਹਾਂ, ਸਾਰਾ ਕੰਮ ਕਰ ਲੈਂਦੀ ਆ। ਚੱਲ ਹੁਣ ਆਪਾਂ ਕਿਹੜਾ ਹਜੇ ਉਹ ਡੋਰ ਵੀ ਫੜਨ ਵਾਲੀਆਂ ਹੋ ਗਈਆਂ। ਐ ਤਾਂ ਜਿੰਨਾ ਹੁੰਦਾ ਆਪ ਵੀ ਕਰੀਦਾ। ਹਾਂ, ਡੰਗਰ ਪਸ਼ੂ ਦਾ ਕਰ ਲਈਦਾ, ਭੱਜ ਨੱਠ ਕੇ ਧਾਰਾਂ ਡੋਕੇ ਦਾ ਕਰ ਲਈਦਾ ਵਿੱਚ ਦੀ ਨਾਲ, ਹਾਂ, ਤੇ ਬਲਦਾਂ ਨੂੰ ਦੁੱਧ ਪਾ ਦਈਦਾ। ਹਾਂ, ਉਹੀ ਤਾਂ ਹੈ, ਆਪਾਂ ਵੀ ਤਾਂ ਹੁਣ ਬੱਚਿਆਂ ਖਾਤਰ ਹੀ ਕਰਦੇ ਹਾਂ, ਆਪਾਂ ਕਿਹੜਾ ਆਪਦੇ ਖਾਤਰ ਕਰਦੇ ਹਾਂ। ਹਾਂ, ਇਹ ਤਾਂ ਹੁਣ ਬੱਚਿਆਂ ਨੂੰ ਵੀ ਮਾੜਾ ਮੋਟਾ ਸੋਚਣਾ ਚਾਹੀਦਾ ਵੀ ਸਾਡੇ ਪਿੱਛੇ ਮਾਂ ਬਾਪ ਭੱਜੇ ਫਿਰਦੇ ਨੇ। ਉਹੀ ਤਾਂ ਹੈ, ਜੇ ਚੱਲ ਮੁੰਡੇ ਨੂੰ ਕੰਮ ਮਿਲ ਜੂ, ਕੋਈ ਗੱਲ ਨਹੀਂ ਹੈ। ਕਿੰਨਾ ਚਿਰ ਹੋ ਗਿਆ ਗਏ ਨੂੰ? 6 ਮਹੀਨੇ ਤਾਂ ਹੋ ਗਏ ਹੈਂ। ਅੱਛਾ, ਮਿਲ ਗਿਆ ਸੀ ਪਹਿਲਾਂ। ਕੋਈ ਗੱਲ ਨਹੀਂ, ਮਾੜੀ ਮੋਟੀ ਤਾਂ ਪ੍ਰੋਬਲਮ ਪ੍ਰੂਬਲਮ ਕਹਿੰਦੇ ਨੇ ਆਈ ਜਾਂਦੀ ਆ। ਹਾਂ, ਕੋਈ ਗੱਲ ਨਹੀਂ, ਇਹੋ ਜਿਹਾ ਤਾਂ ਮਾੜਾ ਮੋਟਾ ਹੋ ਹੀ ਜਾਂਦਾ। ਅੱਛਾ, ਪੈਰ ਤੇ ਸੱਟ ਲੱਗੀ ਸੀ। ਅੱਛਾ ਅੱਛਾ, ਫੇਰ ਉਹ ਤਾਂ ਫਿਰ ਹੁਣ ਆਪਾਂ ਨੂੰ ਪਤਾ ਹੀ ਹੈ, ਜਾਂ ਪੈਰਾਂ ਨਾਲ ਹੀ ਕੰਮ ਤਾਂ ਕਰਨਾ, ਜੇ ਤੁਰ ਫਿਰ ਹੋਊ, ਖੜ੍ਹ ਹੋਊ, ਤਾਂ ਹੀ ਬੰਦਾ ਕੰਮ ਕਰੂਗਾ ਨਾ। ਹਾਂ, ਫਿਰ ਜ਼ਖਮ ਵੱਧ ਜਾਂਦੇ ਨੇ। ਹਾਂ, ਕੋਈ ਨਾ, ਮੈਨੂੰ ਫੋਨ ਨੰਬਰ ਦੇ ਬਹੂ ਦਾ, ਮੈਂ ਬਹੂ ਨਾਲ ਗੱਲ ਕਰੂੰਗੀ, ਕੀ ਕਹਿੰਦੀ ਆ, ਫਿਰ ਤੈਨੂੰ ਮੈਂ ਦੱਸੂੰਗੀ। ਅੱਛਾ, ਮੈਸੇਜ ਕਰ ਦੇ, ਭੇਜ ਦੇ, ਮੈਂ ਲਾ ਕੇ ਗੱਲ ਕਰ ਲੈਂਦੀ ਹਾਂ ਹੁਣੇ। ਹਾਂ ਕੁੜੇ, ਕੁੜੀਏ, ਦੇਖ ਤੇਰੀ ਸੱਸ ਦਾ ਫੋਨ ਆਇਆ ਸੀ ਪੁੱਤ, ਤੂੰ ਆ ਜਾ ਘਰ ਨੂੰ। ਹੈਂ? ਅੱਛਾ, ਕੀ ਹੋ ਗਿਆ ਸੀ? ਅੱਛਾ, ਦਾਲ ਪਿੱਛੇ ਲੜ ਪਈ ਸੀ। ਭਾਈ ਮੈਨੂੰ ਫਿਰ ਉਹਨੇ ਆਪਦੀ ਗੱਲ ਤਾਂ ਦੱਸੀ ਨਹੀਂ ਪੁੱਤ। ਹਾਂ, ਮੈਂ ਐਵੇਂ ਕਿਉਂ ਕਹਾਂ। ਕੀ ਹੋ ਗਿਆ ਸੀ ਦਾਲ ਨੂੰ? ਅੱਛਾ, ਗੈਸ ਤੇ ਮੱਚ ਗਈ ਸੀ। ਕੋਈ ਨਾ ਪੁੱਤ, ਗੈਸ ਘੱਟ ਤੇ ਕਰ ਲਿਆ ਕਰੀਂ, ਮੈਂ ਆ ਜੀ, ਮੈਂ ਤੁਹਾਨੂੰ ਦੋਹਾਂ ਨੂੰ ਬੈਠ, ਜਿਹੜਾ ਉਹ ਚ ਕਸੂਰ ਹੋਊ ਪੁੱਤ, ਮੈਂ ਉਹ ਚ ਕੱਢੂੰਗੀ, ਤੂੰ ਆ ਜਾ। ਹੈਂ? ਅੱਛਾ, ਹਜੇ ਛੁੱਟੀਆਂ ਨੇ? ਛੁੱਟੀਆਂ ਛੁੱਟੀਆਂ ਪੁੱਤ ਪੂਰਾ ਨਾ ਰਹੀਂ, ਦੇਖ ਫਰਕ ਪੈ ਜਾਂਦੇ ਹੁੰਦੇ ਨੇ ਇਹੋ ਜਿਹੀਆਂ ਗੱਲਾਂ 'ਚ। ਤੈਨੂੰ ਮੈਂ ਸਿੱਧੀ ਦੱਸਾਂ ਗੱਲ। ਹਾਂ, ਦੇਖ ਪੁੱਤ, ਤੂੰ 5-4 ਦਿਨ ਰਿਹਾ, ਆ ਜਾ। ਅੱਛਾ, ਭਰਾ ਦਾ ਵਿਆਹ ਕਰਨਾ ਦੁਬਾਰਾ? ਕੋਈ ਨਾ, ਕੋਈ ਕੁੜੀ ਦੇਖ ਲਓ, ਛੱਡੀ ਛੁੱਡੀ ਹੋਈ ਮਿਲ ਜੂ। ਹਾਂ, ਕਾਏ ਜਵਾਕ ਨੇ? ਇੱਕ ਮੁੰਡਾ, ਇੱਕ ਕੁੜੀ ਆ। ਕੋਈ ਬਥੇਰੀਆਂ ਮਿਲ ਜਾਣਗੀਆਂ ਕੁੜੀਆਂ ਕਤਰੀਆਂ ਇਹੋ ਜਿਹੀਆਂ, ਕੋਈ ਗੱਲ ਨਹੀਂ, ਲੋੜ ਕੁ ਹੁੰਦੀਆਂ ਨੇ ਕੁੜੀਆਂ ਵੀ। ਹਾਂ, ਕੋਈ ਨਾ, ਫੇਰ ਤਾਂ ਫਿਰ ਵਿਆਹ ਨੂੰ ਫੇਰ ਚਲੀ ਜਾਈਂ ਨਾ, ਤੂੰ ਹੁਣ ਆ ਜਾ।
ਕੋਈ ਨਾ, ਤੇਰੇ ਕੋਲ ਬਿਠਾਲ ਕੇ ਮੈਂ ਉਹਨੂੰ ਵੀ ਸਮਝਾਊਂ ਵੀ ਚੀਜ਼ ਭਾਈ ਡੁੱਲ ਵੀ ਜਾ, ਮੇਰੀ ਨੂੰਹ ਤਾਂ ਦੁੱਧ ਉੱਬਲ ਜਾਂਦਾ ਵਾ, ਦਾਲ ਮੱਚ ਜਾਂਦੀ ਆ। ਐ ਤਾਂ ਜਿਹੜਾ ਭਾਈ ਕੰਮ ਕਰਦਾ ਉਹ ਤਾਂ ਫਿਰ ਖਰਾਬ ਵੀ ਹੁੰਦਾ ਵਾ, ਕੋਈ ਵੀ ਬੰਦਾ ਚਾਹੇ। ਦੇਖ ਇੱਕਣ ਵੀ ਨਹੀਂ, ਤੱਤੇ ਪਾਣੀਆਂ ਨਾਲ ਨਹੀਂ ਘਰ ਮੱਚਦੇ ਹੁੰਦੇ। ਮੈਂ ਉਹਨੂੰ ਵੀ ਸਮਝਾਉਂਗੀ, ਤੇਰੇ ਮੂੰਹ ਤੇ ਬਿਠਾਲ ਕੇ ਕਹੂੰਗੀ। ਪਿੱਠ ਪਿੱਛੇ ਤਾਂ ਫਿਰ ਚੁਗਲੀ ਬਣ ਜਾਂਦੀ ਹੈ, ਤੇਰੇ ਮਨ 'ਚ ਜਾਊ ਖਨੀ ਮੇਰੇ ਬਰਖਲਾਫ ਕਿਹਾ, ਉਹਦੇ ਮਨ 'ਚ ਜਾਊ ਖਨੀ ਮੇਰੇ ਬਰਖਲਾਫ ਕਿਹਾ, ਹੈ ਕਿ ਨਹੀਂ? ਮੈਂ।